ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦਾ ਵਿਕਾਸ ਕਰਨਾ ਹੈ, ਅਸੀਂ ਸਾਰਿਆਂ ਨੇ ਮਿਲ ਕੇ ਫਗਵਾੜੇ ਦਾ ਵਿਕਾਸ ਕਰਨਾ ਹੈ। ਇਹ ਸ਼ਬਦ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੇ ਉਸ ਵੇਲੇ ਕਹੇ ਜਦੋਂ ਉਹ ਰਤਨਪੁਰੇ ਵਿੱਚ ਚੋਣ ਸਭਾ ਨੂੰ ਸੰਬੋਧਿਤ ਕਰ ਰਹੀ ਸੀ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦਾ ਬਹੁਤ ਵਿਕਾਸ ਕੀਤਾ ਹੈ, ਜਿਸ ਕਾਰਨ ਲੋਕ ਉਹਨਾਂ ਨੂੰ ਪਸੰਦ ਕਰਦੇ ਹਨ ਅਤੇ ਤੁਸੀਂ ਸਾਰਿਆਂ ਨੇ ਮਿਲ ਕੇ ਸਾਨੂੰ VOTING ਕਰਨੀ ਹੈ ਤੇ ਅਸੀਂ ਜਿੱਤੀ ਹੋਈ ਸੀਟ ਪ੍ਰਧਾਨ ਮੰਤਰੀ ਦੀ ਝੋਲੀ ਵਿੱਚ ਪਾਣੀ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਅਨੀਤਾ ਸੋਮ ਪ੍ਰਕਾਸ਼ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
दुनिया में फिर से हम, दुनिया में फिर से हम भगवान लहराएंगे। दुनिया में फिर से हम भगवान लहराएंगे, हम उनको लाएंगे, हम उनको लाएंगे। हम उनको लाएंगे। दुनिया में फिर से हम, दुनिया में फिर से हम भगवान।
ਦੋ ਹੀ ਹੱਥ ਖੜੇ ਕਰਕੇ, ਮੇਰੀਆਂ ਮਾਤਾਵਾਂ ਵੀ, ਮੇਰੇ ਵੀਰ ਵੀ, ਕਰੀ ਪਤਾ ਲੱਗੇ ਵੀ ਅਯੋਧਿਆ ਤੱਕ ਆਵਾਜ਼ ਜਾਵੇ ਸਾਡੀ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਉਹ ਵੀਰੋ, ਉਹ ਵੋਟ ਆਪਣੀ ਦੀ ਤਾਂ ਵੋਟ ਆਪਣੀ ਦੀ ਤਾਂ ਵੋਟ ਆਪਣੀ ਫੁੱਲ ਤੇ ਲਾਉਣੀ, ਨੂੰ ਮੋਹਰ ਆਪਣੀ ਕਮਲ ਫੁੱਲ ਤੇ ਲਾਉਣੀ, ਇੱਕ ਜੁੱਟ ਨੂੰ ਮੋਹਰ ਆਪਣੀ ਕਮਲ ਫੁੱਲ ਤੇ ਲਾਉਣੀ। ਔਰ ਕਿਹੜੇ ਕਿਹੜੇ ਕੰਮ।
ਬੀਜੇਪੀ ਦੀ ਟੀਮ, ਪੰਕਜ ਜੀ, ਪੰਕਜ ਜੀ ਨੇ ਜਿਹੜੀ ਸਾਰੀ ਟੀਮ ਦੇ ਨਾਮ ਲਏ ਆ, ਉਹ ਸਾਰੀ ਮੈਂ ਦੁਬਾਰਾ ਨਾਮ ਨਹੀਂ ਲੈਣੇ ਆ। ਔਰ ਮੇਰੇ ਸਾਹਮਣੇ ਬੈਠੇ ਮੇਰੇ ਬੱਚੇ, ਮੇਰੇ ਵੀਰ, ਮੇਰੀਆਂ ਬੇਟੀਆਂ, ਮੇਰੀਆਂ ਭੈਣਾਂ, ਤੁਸੀਂ ਬਹੁਤ ਸਤਿਕਾਰਯੋਗ ਹੋ। ਤੁਸੀਂ ਸਰਕਾਰਾਂ ਬਣਾਉਂਦੇ ਹੋ, ਤੁਸੀਂ ਵੋਟਾਂ ਪਾਉਂਦੇ ਆ ਤਾਂ ਸਰਕਾਰ ਬਣਦੀ ਹੈ। ਤੁਸੀਂ ਆਪਣੇ ਨੁਮਾਇੰਦੇ ਚੁਣਦੇ ਆ, ਜੇ ਅੱਛਾ ਲੱਗਦਾ ਤਾਂ ਹੀ ਚੁਣਦੇ ਹੋ। ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਜੇ ਉਹ ਅੱਛੇ ਆ ਤਾਂ ਤੁਸੀਂ ਤੀਸਰੀ ਵਾਰ ਚੁਣਨ ਲੱਗੇ ਆ। ਜੇ ਉਹ ਅੱਛੇ ਕੰਮ ਕਰਦੇ ਆ ਦੇਸ਼ ਦੇ ਲਈ ਤਾਂ ਤੁਸੀਂ ਉਹਨਾਂ ਨੂੰ ਚੁਣਨ ਲੱਗੇ ਆ। ਜੇ ਸਾਨੂੰ ਆਉਣ ਵਾਲਾ ਭਵਿੱਖ ਅੱਛਾ ਚਾਹੀਦਾ ਤਾਂ ਅਸੀਂ ਉਹਨਾਂ ਨੂੰ ਚੁਣਨ ਲੱਗੇ ਆ।
ਔਰ ਇਸ ਵਾਰ ਮੋਦੀ ਜੀ ਨੇ ਔਰਤਾਂ ਨੂੰ ਮਾਣ ਦਿੱਤਾ, ਤਿੰਨ ਸੀਟਾਂ ਪੰਜਾਬ ਦੇ ਵਿੱਚ ਜਿਹੜੀਆਂ ਔਰਤਾਂ ਨੂੰ ਦਿੱਤੀਆਂ। ਔਰ ਮੈਂ ਆਪਣੀਆਂ ਭੈਣਾਂ ਬੇਟੀਆਂ ਨੂੰ ਕਹੂੰਗੀ ਕਿ ਮੋਦੀ ਜੀ ਨੇ ਜਿਹੜਾ ਸਨਮਾਨ ਸਾਨੂੰ ਦਿੱਤਾ, ਆਪਾਂ ਇਹ ਘਟਣ ਨਹੀਂ ਦੇਣਾ। ਔਰ ਆਪਣੇ ਬੱਚਿਆਂ ਨੂੰ, ਵੀਰਾਂ ਨੂੰ ਮੈਂ ਇਹੀ ਕਹੂੰਗੀ ਕਿ ਆਪਣੀ ਮਾਂ ਦਾ ਤੇ ਆਪਣੀ ਭੈਣ ਦਾ ਸਿਰ ਨੀਵਾਂ ਨਾ ਹੋਣ ਦਿਓ। ਇਹ ਸੀਟ ਜਿੱਤ ਕੇ ਅਸੀਂ ਜ਼ਰੂਰ ਮੋਦੀ ਜੀ ਦੀ ਝੋਲੀ 'ਚ ਪਾਣੀ ਆ, ਕਿਉਂਕਿ ਫਗਵਾੜਾ ਮੇਰਾ ਪਰਿਵਾਰ ਹੈ। ਬਹੁਤ ਸਾਲਾਂ ਤੋਂ ਇੱਥੇ ਰਹਿੰਦੀ ਆ ਮੈਂ, ਸੋਸ਼ਲ ਵਰਕਰ ਹੈ, ਕਦੀ ਸਿਆਸਤ ਨਹੀਂ ਕਰਕੇ ਦੇਖੀ, ਪਰ ਮੋਦੀ ਜੀ ਨੇ ਮੈਨੂੰ ਉੱਥੋਂ ਉਠਾਲ ਕੇ ਇੱਥੇ ਬਿਠਾਤਾ। ਮੈਂ ਨਹੀਂ ਸੋਚਿਆ ਸੀ, ਕਿਉਂਕਿ ਮੈਨੂੰ ਆਪਣੇ ਸੋਸ਼ਲ ਵਰਕ ਨਾਲ ਪਿਆਰ ਸੀ, ਮੈਨੂੰ ਸੰਤੁਸ਼ਟੀ ਸੀ ਉਹਦੇ ਨਾਲ। ਪਰ ਨਹੀਂ, ਮੈਨੂੰ ਨਹੀਂ ਪਤਾ ਸੀ ਮੈਂ ਇਲੈਕਸ਼ਨ ਲੜਨੀ ਹੈ। ਸੋਮ ਪ੍ਰਕਾਸ਼ ਜੀ ਦੀ ਟਿਕਟ ਦੀ ਉਡੀਕ ਕਰਦੀ ਸੀ ਕਿ ਟਿਕਟ ਮਿਲੇ ਤੇ ਮਿਹਨਤ ਕਰੀਏ ਮੋਦੀ ਜੀ ਲਈ। ਅਸੀਂ ਮੋਦੀ ਜੀ ਦੇ ਦਿੱਤੇ ਨੁਮਾਇੰਦੇ ਆ ਤੁਹਾਡੇ ਲਈ। ਜਿਹੜੀ ਤੁਹਾਡੀ ਵੋਟ ਹੈ ਉਹ ਮੋਦੀ ਜੀ ਨੂੰ ਪੈਣੀ ਹੈ, ਦੇਸ਼ ਦੀ ਤਰੱਕੀ ਨੂੰ ਪੈਣੀ ਆ। ਅਸੀਂ ਕੁਝ ਵੀ ਨਹੀਂ ਹੈ, ਮੈਂ ਕੁਝ ਨਹੀਂ ਹੈ। ਜੇ ਸੋਮ ਪ੍ਰਕਾਸ਼ ਜੀ ਨੇ ਇਮਾਨਦਾਰੀ ਨਾਲ ਕੰਮ ਕੀਤਾ ਤਾਂ ਤੁਸੀਂ ਉਹਨਾਂ ਨੂੰ ਤਿੰਨ ਵਾਰੀ ਚੁਣਿਆ, ਤਿੰਨ ਵਾਰੀ ਤੁਸੀਂ ਮਾਣ ਦਿੱਤਾ। ਨਹੀਂ ਤਾਂ ਜੇ ਕੰਮ ਨਾ ਕੋਈ ਕਰਦਾ ਹੋਏ, ਅੱਛੇ ਕੰਮ ਨਾ ਕਰੇ, ਇਮਾਨਦਾਰੀ ਨਾਲ ਨਾ ਕਰੇ, ਤਾਂ ਪੰਜ ਸਾਲ ਬਾਅਦ ਤੁਸੀਂ ਵੀ ਜਵਾਬ ਦੇ ਦਿੰਦੇ ਹੋ ਕਿ ਬਸ ਠੀਕ ਹੈ, ਇੰਨਾ ਹੀ ਬਹੁਤ ਹੈ, ਤੁਸੀਂ ਬਹੁਤ ਕੰਮ ਕਰ ਲਏ। ਪਰ ਤੁਸੀਂ ਸੋਮ ਪ੍ਰਕਾਸ਼ ਜੀ ਨੂੰ ਬਹੁਤ ਮਾਣ ਦਿੱਤਾ ਔਰ ਜੋ ਮਾਣ ਤੁਸੀਂ ਹੁਣ ਮੈਨੂੰ ਦੇ ਰਹੇ ਹੋ ਫਗਵਾੜਾ ਵਾਸੀ, ਉਹਦਾ ਮੈਂ ਕਦੀ ਦੇਣ ਨਹੀਂ ਦੇ ਸਕਦੀ, ਕਿਉਂਕਿ ਹਰ ਸ਼ਹਿਰ ਵਾਲਾ ਆਪਣੇ ਆਪ ਕਹਿ ਰਿਹਾ ਕਿ ਅਸੀਂ ਤੁਹਾਡੇ ਲਈ ਕੰਮ ਕਰ ਰਹੇ ਹਾਂ, ਚੋਣ ਪ੍ਰਚਾਰ ਕਰ ਰਹੇ ਹਾਂ। ਇਹ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਮੈਨੂੰ ਫਗਵਾੜੇ ਵਿੱਚ ਕਹਿਣ ਦੀ ਲੋੜ ਨਹੀਂ ਪਈ, ਕਿਉਂਕਿ ਮੈਨੂੰ ਹੁਣ ਦੋ ਦਿਨ ਮਿਲੇ ਸੀ ਸਿਰਫ ਫਗਵਾੜੇ ਵਾਸਤੇ ਮੀਟਿੰਗਾਂ ਕਰਨ ਲਈ। ਇਸ ਕਰਕੇ ਕਿ ਮੈਂ ਮਿਲਣਾ ਜ਼ਰੂਰ ਹੈ, ਮੇਰਾ ਪਰਿਵਾਰ ਹੈ ਤਾਂ ਮੈਨੂੰ ਮਿਲਣ ਦਾ ਅਧਿਕਾਰ ਤਾਂ ਹੈ। ਜਿਹੜਾ ਜਿੱਦਾਂ ਵਿੱਕੀ ਜੀ ਨੇ ਕਹਿਣਾ ਕਿ ਵੀਹ ਮਿੰਟ ਮਿਲਦੇ ਆ, ਜਾਂਦੇ ਫੇਰ ਮੁੜ ਆਉਂਦੇ ਆ। ਸੋ ਉਹੀ ਮੈਨੂੰ ਇੱਕ ਦਿਨ ਅੱਜ ਦਾ ਜਿਹੜਾ ਜ਼ਿਆਦਾ ਮਿਲਿਆ ਸੀ ਕਿ ਮੈਂ ਮੀਟਿੰਗਾਂ ਕਰ ਸਕਾਂ। ਸੋ ਉਹਦੇ ਵਿੱਚ ਅੱਜ ਸਵੇਰ ਦੀ ਪਹਿਲਾਂ ਪਿੰਡਾਂ 'ਚ ਸੀ, ਹੁਣ ਦੁਪਹਿਰ ਤੋਂ ਬਾਅਦ ਟਰੈਕਟਰ ਦੇ ਰੋਡ ਸ਼ੋਅ ਸੀ ਅੱਜ, ਉਹ ਤੋਂ ਬਾਅਦ ਫਿਰ ਮੀਟਿੰਗਾਂ 'ਚ ਉੱਥੋਂ ਹੀ ਫੇਰ ਚਲੀ ਗਈ ਬਿਜ਼ੀ, ਔਰ ਰਾਤ ਤੱਕ ਹਲੇ ਦੋ ਹੋਰ ਰਹਿੰਦੀਆਂ। ਇਸੇ ਕਰਕੇ ਮੈਂ ਪੰਕਜ ਜੀ ਨੂੰ ਕਿਹਾ ਕਿ ਮੈਨੂੰ ਟਾਈਮ ਦੇ ਦਿਓ, ਕਿਉਂਕਿ ਪਰਮਿਸ਼ਨ ਜਿਹੜੀ ਆ ਉਹਦਾ ਟਾਈਮ ਥੋੜਾ ਹੁੰਦਾ ਆ। ਇਸ ਕਰਕੇ ਥੋੜੀਆਂ ਥੋੜੀਆਂ ਗੱਲਾਂ ਆਪਾਂ ਜਿਹੜੀਆਂ ਕਰਨੀਆਂ ਆ। ਔਰ ਤੁਸੀਂ ਸੋਮ ਪ੍ਰਕਾਸ਼ ਜੀ ਨੂੰ ਮਾਣ ਦਿੱਤਾ, ਸੋਮ ਪ੍ਰਕਾਸ਼ ਜੀ ਨੇ ਕੰਮ ਕੀਤੇ, ਮੈਂ ਉਹਨਾਂ ਦੇ ਨਾਲ ਲੱਗ ਕੇ ਕੰਮ ਕੀਤੇ।
ਦੋਨੋਂ ਜਣੇ ਮਿਲ ਕੇ ਅਸੀਂ ਕੰਮ ਕਰਦੇ ਆ। ਕੱਲ ਮੋਦੀ ਜੀ ਨੂੰ ਮੇਰੇ ਸਟੇਜ ਤੇ ਸੋਮ ਪ੍ਰਕਾਸ਼ ਜੀ ਦਾ ਮੈਂ ਦੋਨੋਂ ਖੜੇ ਸੀ, ਉਹ ਕਹਿੰਦੇ ਵੀ ਹੁਣ ਤੁਸੀਂ ਇਹਨਾਂ ਦੀ ਸੇਵਾ ਕਰਦੇ ਹੋ। ਸੋਮ ਪ੍ਰਕਾਸ਼ ਜੀ ਨੂੰ ਮਜ਼ਾਕ ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਸੇਵਾ ਕਰਦੇ ਹੋ ਹੁਣ ਇਹਨਾਂ ਦੀ, ਕਿਉਂਕਿ ਹਰ ਵਾਰੀ ਮੈਂ ਉਹਨਾਂ ਦੇ ਨਾਲ ਖੜੀ ਹੁੰਦੀ ਸੀ, ਉਹਨਾਂ ਨਾਲ ਕੰਮ ਕਰਾਉਂਦੀ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਹੁਣ ਤੁਹਾਡਾ ਵੀ ਫਰਜ਼ ਬਣਦਾ ਆ ਕਿ ਤੁਸੀਂ ਉਹ ਮੇਰੇ ਦੇ ਨਾਲ ਬਿਲਕੁਲ ਖੜੇ ਆ। ਪਹਿਲਾਂ ਵੀ ਮਿਲ ਕੇ ਕੰਮ ਕਰਦੇ ਸੀ, ਹੁਣ ਵੀ ਮਿਲ ਕੇ ਕੰਮ ਕਰਨਾ, ਆਪਣੇ ਫਗਵਾੜੇ ਦੀ ਤਰੱਕੀ ਲਈ ਕੰਮ ਕਰਨਾ ਆ। ਜੋ ਕੰਮ ਰਹਿ ਗਏ ਆ ਉਹ ਕਰਨੇ ਆ ਹਲੇ, ਉਹ ਤੁਹਾਨੂੰ ਕਹਿਣੇ ਹੀ ਨਹੀਂ ਆ। ਅਸੀਂ ਜਿੰਨੇ ਸ਼ੁਰੂ ਕੀਤੇ ਉਹ ਵੀ ਕਹੇ ਨਹੀਂ ਸੀਗੇ, ਜੋ ਕੀਤਾ ਉਹ ਵੀ ਤੁਹਾਨੂੰ ਕਹਿ ਕੇ ਨਹੀਂ ਕੀਤਾ। ਆਪਣੇ ਮਨ ਨੂੰ ਸੰਤੁਸ਼ਟੀ ਦੇ ਲਈ ਅਸੀਂ ਉਹ ਕੰਮ ਕੀਤੇ ਆ। ਫਗਵਾੜੇ ਦਾ ਜੋ ਵਿਕਾਸ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਐਦਾਂ ਹੀ ਮੋਦੀ ਜੀ ਨੇ ਜਿਹੜਾ ਦੇਸ਼ ਦਾ ਵਿਕਾਸ ਕਰ ਦਿੱਤਾ ਉਹ ਕੋਈ ਪ੍ਰਧਾਨ ਮੰਤਰੀ ਨਹੀਂ ਕਰ ਸਕਿਆ। ਇਸ ਲਈ ਅਸੀਂ ਮੋਦੀ ਜੀ ਨੂੰ ਵੋਟ ਪਾਣੀ ਹੈ। ਮੋਦੀ ਜੀ ਨੇ ਸਮਾਜਿਕ, ਧਾਰਮਿਕ ਕੋਈ ਕੰਮ ਨਹੀਂ ਛੱਡਿਆ ਉਹਨਾਂ ਨੇ। ਸਾਡੇ ਸ਼ਰਧਾ ਦੇ ਸਥਲ ਸਭ ਬਣਾਏ ਔਰ ਸਾਨੂੰ ਮਾਣ ਹੋਣਾ ਚਾਹੀਦਾ ਉਹਨਾਂ ਦੇ ਉੱਪਰ। ਉਹਨਾਂ ਨੇ ਕੱਲ ਭਾਸ਼ਣ ਦੇ ਵਿੱਚ ਵੀ ਕਿਹਾ, ਕਹਿੰਦੇ ਜੇ ਟ੍ਰੇਨ 'ਚ ਸੌ ਬੰਦਾ ਡੱਬੇ 'ਚ ਬੈਠਾ ਨਾ, ਉਹਨੂੰ ਪੁੱਛੋ ਕਿ ਵੋਟ ਕਿਹਨੂੰ ਪਾਣੀ ਆ, ਉਹ 'ਚੋਂ ਨੱਬੇ ਕੇ ਕਹਿੰਦੇ ਆ ਕਿ ਮੋਦੀ ਜੀ ਨੂੰ ਪਾਣੀ ਆ। ਇੰਨਾ ਮਾਣ ਹੈ ਉਹਨਾਂ ਨੂੰ ਵੀ ਹਰ ਇਨਸਾਨ ਤੇ ਕਿ ਹਰ ਕੋਈ ਮੇਰੇ ਨਾਲ ਖੜਾ ਆ। ਕੋਈ ਵੀ ਉਹਨਾਂ ਨੂੰ ਇੰਜ ਲੱਗਦਾ ਨਹੀਂ ਹੈ ਕਿ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਨਹੀਂ ਪਾਉਣਾ ਚਾਹੁੰਦਾ। ਸੋ ਆਓ ਰਲ ਕੇ ਸਾਰੇ ਦੇਸ਼ ਦੀ ਤਰੱਕੀ ਦੇ ਲਈ ਇੱਕ ਤਰੀਕ ਨੂੰ ਕਮਲ ਦੇ ਫੁੱਲ ਦੇ ਬਟਨ ਤੇ ਉਂਗਲੀ ਰੱਖ ਕੇ ਦੇਖਿਓ ਤੁਸੀਂ, ਪਹਿਲਾਂ ਹੀ ਫਖਰ ਮਹਿਸੂਸ ਹੋਣ ਲੱਗ ਜਾਣਾ ਕਿ ਅਸੀਂ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਤਾ ਔਰ ਅਸੀਂ ਮੋਦੀ ਜੀ ਨੂੰ ਜਿਤਾਤਾ। ਔਰ ਉਹ ਵੀ ਇਹ ਸੀਟ ਜਿਹੜੀ ਹੁਸ਼ਿਆਰਪੁਰ ਹਲਕੇ ਦੀ ਆ, ਵੱਡੇ ਮਾਰਜਨ ਨਾਲ ਜਿੱਤਣੀ ਆ ਔਰ ਉਹ ਮੋਦੀ ਜੀ ਦੀ ਝੋਲੀ ਪਾਣੀ ਆ, ਤਾਂ ਕਿ ਅਸੀਂ ਗ੍ਰਾਂਟਾਂ ਵੀ ਜ਼ਿਆਦਾ ਲੈ ਸਕੀਏ, ਅਸੀਂ ਕਹਿ ਸਕੀਏ ਕਿ ਸਾਡੇ ਹਲਕੇ ਦੇ ਜ਼ਿਆਦਾ ਕੰਮ ਰਹਿੰਦੇ ਆ, ਬਹੁਤ ਜ਼ਿਆਦਾ ਕਰਨ ਵਾਲੇ ਆ। ਔਰ ਮੈਨੂੰ ਫਗਵਾੜੇ ਤੇ ਬਹੁਤ ਮਾਣ ਹੈ, ਕਿਉਂਕਿ ਬਾਕੀ ਅੱਠ ਹਲਕਿਆਂ ਵਾਲੇ ਕਹਿੰਦੇ ਤੁਸੀਂ ਸਾਡੇ ਆਏ ਨਹੀਂ, ਤੁਸੀਂ ਤਾਂ ਫਗਵਾੜੇ ਰਹਿੰਦੇ ਸੀ। ਪਰ ਫਗਵਾੜੇ ਨੇ ਜਿਹੜਾ ਮਾਣ ਸਾਨੂੰ ਦਿੱਤਾ ਉਹ ਮੈਂ ਕਿੱਦਾਂ ਭੁੱਲ ਜਾਂਦੀ। ਤੁਸੀਂ ਸੋਮ ਪ੍ਰਕਾਸ਼ ਜੀ ਨੂੰ ਦੋ ਵਾਰੀ ਐਮ ਐਲ ਏ ਬਣਾਇਆ, ਐਮ ਪੀ ਬਣਾਇਆ, ਕਾਰਪੋਰੇਸ਼ਨ ਬਣਾਈ, ਉਹ ਨਹੀਂ ਭੁੱਲ ਸਕਦੇ ਸੀ, ਇਸ ਕਰਕੇ ਨਹੀਂ ਗਏ, ਮੈਂ ਉਹਨਾਂ ਨੂੰ ਦੱਸਿਆ ਵੀ। ਸੋ ਇਹ ਮਾਣ ਤੁਸੀਂ ਟੁੱਟਣ ਨਹੀਂ ਦੇਣਾ। ਇਹ ਮਾਣ ਅਸੀਂ ਵੱਡੀ ਲੀਡ ਦੇ ਨਾਲ ਸਾਰੇ ਹਲਕਿਆਂ ਨੂੰ ਜਵਾਬ ਦੇਣਾ ਹੈ ਕਿ ਤੁਹਾਡੇ ਹਲਕਿਆਂ ਤੋਂ ਜ਼ਿਆਦਾ ਲੀਡ ਨਹੀਂ ਮਿਲਦੀ।